ਸਤਿ ਸ੍ਰੀ ਅਕਾਲ ਜੀ। ਅਮ ਸੈਂਤਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਵਿੱਚ ਤੁਹਾਡਾ ਸਵਾਗਤ ਹੈ। ਇੱਕ ਵਾਰੀ ਫਿਰ ਤੁਸੀਂ ਪਿਆਰ ਦੇ ਰਹੇ ਹੋ ਪੰਜਾਬ ਟੀਵੀ ਨੂੰ ਲਗਾਤਾਰ ਤਿੰਨ ਦਿਨ ਤੋਂ। ਇੱਥੇ ਵੰਨ ਸੁਵੰਨੇ ਚਿਹਰੇ, ਵੱਖਰੇ ਵੱਖਰੇ ਚਿਹਰੇ, ਆਪਣੇ ਆਪਣੇ ਖੇਤਰ ਦੇ ਵਿੱਚ ਮੁਕਾਮ ਹਾਸਲ ਕਰਨ ਵਾਲੇ, ਮੁਹਾਰਤ ਹਾਸਲ ਕਰਨ ਵਾਲੇ ਜਿਹੜੇ ਚਿਹਰੇ ਆ, ਤੁਹਾਡੇ ਰੂਬਰੂ ਕਰ ਰਹੇ ਆ। ਇਸ ਵਕਤ ਜਿਹੜੀ ਭੈਣ ਸਾਡੇ ਨਾਲ ਆ, ਗੁਰਪ੍ਰੀਤ ਕੌਰ, ਇੰਟਰਨੈਸ਼ਨਲ ਐਥਲੀਟ ਨੇ ਔਰ ਕਈ ਸੋਨ ਤਗਮੇ, ਗੋਲਡ ਮੈਡਲ ਉਹਨਾਂ ਦੇ ਹਿੱਸੇ ਨੇ। ਬਹੁਤ ਸਾਰੀਆਂ ਐਸੇ ਬੱਚੇ ਆ ਜਿਨ੍ਹਾਂ ਨੂੰ ਉਹਨਾਂ ਨੇ ਟ੍ਰੇਨ ਕੀਤਾ ਹੈ। ਵਿਕਟੋਰੀਆ ਦੇ ਵਿੱਚ ਬੇਸ ਨੇ ਇਸ ਵਕਤ। ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਔਰ ਅੱਗੇ ਫਿਊਚਰ ਪਲਾਨ ਕੀ ਆ। ਭੈਣੇ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਦੇ ਉੱਪਰ।
Thank you, thank you so much.
ਹਾਂਜੀ, ਤੁਸੀਂ ਸਿੱਖ ਗੇਮਾਂ 'ਚ ਪਿਛਲੇ ਲੰਮੇ ਸਮੇਂ ਤੋਂ, ਥੋੜੇ ਦਿਨਾਂ ਤੋਂ ਆ, ਇੱਕ ਦੋ ਦਿਨ ਦੇ ਵਿੱਚ ਲਗਾਤਾਰ ਤੁਸੀਂ ਇੱਥੇ ਜੁੜੇ ਹੋ। ਐਥਲੈਟਿਕਸ ਗਰਾਊਂਡ ਦੇ ਵਿੱਚ ਮੋਰ ਦੈਨ ਤੇਰਾਂ ਚੌਦਾਂ ਸੌ ਬੱਚਿਆਂ ਨੇ ਭਾਗ ਲਿਆ। ਤੁਹਾਡਾ ਕਿਦਾਂ ਦਾ ਐਕਸਪੀਰੀਅੰਸ ਰਿਹਾ, ਖਾਸ ਕਰਕੇ ਤੁਹਾਡੀ ਫੀਲਡ ਦਾ, ਐਥਲੈਟਿਕਸ ਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗੀ ਕਿ ਇਹ ਮੇਰੇ ਫਸਟ ਐਕਸਪੀਰੀਅੰਸ ਹੈ। ਮੈਂ ਫਸਟ ਟਾਈਮ ਸਿੱਖ ਗੇਮਸ ਪਾਰਟਿਸਿਪੇਟ ਕੀਤਾ ਹੈ ਔਰ ਇੱਥੇ ਮੈਂ ਐਜ਼ ਅ ਐਥਲੀਟ we participate ਕੀਤਾ ਔਰ ਐਜ਼ ਅ ਜੂਰੀ ਮੈਂਬਰ ਵੀ ਕੰਮ ਕੀਤਾ ਹੈ ਤੇ throws throws shot put, discus ਦੋਨਾਂ 'ਚ ਆਫੀਸ਼ੀਏਟਿੰਗ ਕਰਨ ਦਾ ਮੌਕਾ ਮਿਲਿਆ ਇੱਥੇ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਹੁਤ ਅੱਛਾ ਟੈਲੈਂਟ ਹੈ ਆਪਣੇ ਕੋਲੇ ਔਰ ਸਪੈਸ਼ਲੀ ਪੰਜਾਬੀ ਜਦੋਂ ਆਪਣੇ ਬੱਚੇ ਇਹਨਾਂ ਨੂੰ ਥਰੋ ਕਰਦੇ ਦੇਖਦੇ ਆ ਤਾਂ ਉਹ ਇੱਕ ਮੈਂ ਖੁਦ ਆਪਣੇ ਆਪ ਨੂੰ ਬੂਸਟ ਅਪ ਫੀਲ ਕਰਦੀ ਹਾਂ ਕਿ ਆਪਣਾ ਇੱਕ ਬਹੁਤ ਜੇ ਉਹਨਾਂ ਨੂੰ ਸਹੀ ਪਲੇਟਫਾਰਮ ਮਿਲੇ, ਸਹੀ ਗਾਈਡੈਂਸ ਮਿਲੇ ਤਾਂ they can do wonder. ਮਤਲਬ ਬਹੁਤ ਹੀ ਅੱਛਾ ਟੈਲੈਂਟ ਦੇਖਣ ਨੂੰ ਮਿਲਿਆ ਜੋ ਮੈਂ ਇੰਜੋਏ ਕੀਤਾ।
ਭੈਣੇ, ਮੈਂ ਚਾਹੂੰਗਾ ਕਿ ਸਾਡੇ ਜਿਹੜੇ ਦਰਸ਼ਕ ਨੇ, ਅ, ਉਹਨਾਂ ਨੂੰ ਇੱਕ ਵਾਰੀ ਆਪਣੀਆਂ ਪ੍ਰਾਪਤੀਆਂ, ਕਿਉਂਕਿ ਮੈਨੂੰ ਤਾਂ ਚੇਤਾ ਵੀ ਭੁੱਲ ਗਿਆ ਜਿੰਨੇ ਤੁਸੀਂ ਮੈਡਲ ਜਿੱਤੇ ਆ। ਸੋ ਪਲੀਜ਼ ਇੱਕ ਵਾਰੀ ਆਪਣੀਆਂ ਪ੍ਰਾਪਤੀਆਂ, ਮੈਡਲ ਜ਼ਰੂਰ ਦੱਸੋ ਕਿ ਸ਼ੁਰੂਆਤ ਕਦੋਂ ਹੋਈ, ਕੀ ਕੀ ਪ੍ਰਾਪਤੀਆਂ ਨੇ।
ਹਾਂਜੀ, ਮੈਂ ਐਕਚੁਅਲੀ ਆਪਦਾ ਸਪੋਰਟਸ ਕਰੀਅਰ ਚੌਦਾਂ ਸਾਲ ਦੀ ਏਜ 'ਚ ਸਟਾਰਟ ਕੀਤਾ ਸੀ ਜੀ ਤੇ ਵੀਹ ਸਾਲ ਦਾ ਮੇਰਾ sports career as a athlete, ਜਿਹਦੇ ਵਿੱਚ ਅ, ਰੱਬ ਦੀ ਮਿਹਰ ਨਾਲ ਪਚੱਤਰ national, six internationals, six time national record ਹੈ ਜੀ ਔਰ ਛੇ ਟਾਈਮ ਬੈਸਟ ਐਥਲੀਟ ਦਾ ਅਵਾਰਡ ਮਿਲਿਆ ਨੈਸ਼ਨਲਸ ਤੇ। ਉਦੋਂ ਬਾਅਦ ਫਿਰ ਦੋ ਹਜ਼ਾਰ ਉੱਨੀ ਚ ਸਪੋਰਟਸ ਦਾ ਕੋਚਿੰਗ ਦਾ ਡਿਪਲੋਮਾ ਕੀਤਾ ਐਨਆਈਐਸ ਤੋਂ ਜੀ ਤੇ ਉਦੋਂ ਬਾਅਦ ਦੋ ਹਜ਼ਾਰ ਉੱਨੀ ਚ ਆਪਣੀ ਇੰਡੀਆ ਟੀਮ ਦਾ ਵਰਲਡ ਜਿਹੜੀ ਵਰਲਡ ਚੈਂਪੀਅਨਸ਼ਿਪ ਹੋਈ ਹੈ, ਉਹਦੇ ਚ ਐਜ਼ ਅ ਕੋਚ ਕੰਮ ਕੀਤਾ।
ਇੰਟਰਨੈਸ਼ਨਲ ਜਿਹੜੀ ਵਰਲਡ ਚੈਂਪੀਅਨ ਹੁੰਦੇ ਤੁਸੀਂ ਕੋਚ ਹੋ ਔਰ ਸਾਡੇ ਧੰਨ ਭਾਗ ਕਿ ਤੁਸੀਂ ਇਸ ਵਕਤ ਆਸਟ੍ਰੇਲੀਆ ਦੇ ਵਿੱਚ ਹੋ ਔਰ ਉਸ ਤੋਂ ਵੀ ਵੱਡੇ ਧੰਨ ਭਾਗ ਕਿ ਵਿਕਟੋਰੀਆ ਬੇਸ ਨੇ। ਸੋ ਭੈਣੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚਿਆ? ਅਕੈਡਮੀ ਆਲਰੇਡੀ ਕੋਈ ਰਨ ਕਰ ਰਹੇ ਹੋ, ਬੱਚਿਆਂ ਨੂੰ ਟ੍ਰੇਨ ਕਰ ਰਹੇ ਹੋ ਜਾਂ ਅਜੇ ਸ਼ੁਰੂਆਤ ਜਾਰੀ ਹੈ?
ਅ, ਮੈਨੂੰ ਐਕਚੁਅਲੀ ਦੋ ਸਾਲ ਹੋਏ ਇੱਥੇ ਮਤਲਬ ਆਸਟ੍ਰੇਲੀਆ ਨਾਲ ਜੁੜੇ ਹੋਏ ਔਰ ਅ, ਜਦੋਂ ਆਪਣਾ I am thankful to God ਕਿ ਮੇਰਾ ਪੈਸ਼ਨ ਹੀ ਮੇਰਾ ਪ੍ਰੋਫੈਸ਼ਨ ਹੈ, ਕਿਉਂਕਿ ਜੋ ਸਪੋਰਟਸ ਚੌਦਾਂ ਸਾਲ ਤੋਂ ਮੈਂ ਸਟਾਰਟ ਤੋਂ ਇਸ ਕੀਤੀ ਸੀ, now I am forty-three, I am still doing that ਔਰ ਮੈਂ ਇਹੀ ਚਾਹੂੰਗੀ ਕਿ ਮੇਰੇ ਮਰਦੇ ਸਾਹ ਤੱਕ ਮੈਂ ਇਹੀ ਕਰਦੀ ਰਹਾਂ, ਕਿਉਂਕਿ ਮੈਂ ਦਿਲ ਤੋਂ ਕੀਤੀ ਹੈ ਸਪੋਰਟਸ ਤੇ ਦਿਲ ਤੋਂ ਹੀ ਸਪੋਰਟਸ ਨਾਲ ਜੁੜੀ ਹੋਈ ਹਾਂ। ਔਰ ਵਿਕਟੋਰੀਆ 'ਚ ਵੈਜ਼ਲੀ ਕਾਲਜ ਹੈ ਜੀ, ਮੈਂ ਉੱਥੇ ਐਜ਼ ਅ ਕੋਚ ਕੰਮ ਕਰ ਰਹੀ ਹਾਂ ਔਰ ਲਿਟਲ ਐਥਲੈਟਿਕਸ ਔਰ ਵਿਕਟੋਰੀਆ ਐਥਲੈਟਿਕਸ ਦੇ ਨਾਲ ਮੈਂ ਕੰਮ ਕਰ ਰਹੀ ਹਾਂ ਜੀ। ਲੈਵਲ ਤਿੰਨ ਦੀ ਹੁਣ ਮੈਂ ਕੋਚ ਹਾਂ ਇਸ ਵਕਤ ਪ੍ਰੈਜ਼ੈਂਟਲੀ ਇੱਥੇ।
ਟੈਨਸ਼ਨ।
ਹਾਂਜੀ, ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਮਸਲਾ ਜਿੰਨਾ ਮਰਜ਼ੀ ਉਲਝਿਆ ਹੋਵੇ, ਵਿਕਰਮ ਸ਼ਰਮਾ ਤੇ ਉਹਨਾਂ ਦੀ ਟੀਮ ਕੋਲ ਹੈ ਹਰ ਲੀਗਲ ਮਸਲੇ ਦਾ ਹੱਲ। ਅਸੀਂ ਪ੍ਰਦਾਨ ਕਰਦੇ ਹਾਂ conveyancing, family law, wills and estates, commercial law ਅਤੇ ਮਾਰਗੇਜ ਦੇ ਹੋਰ ਜ਼ਰੂਰੀ ਸਰਟੀਫਿਕੇਟ ਬਣਵਾਉਣ ਲਈ ਅੱਜ ਹੀ ਸੰਪਰਕ ਕਰੋ। ਤੁਹਾਡਾ ਭਰੋਸਾ ਹੀ ਹੈ ਸਾਡੀ ਪਹਿਚਾਨ। ਤੁਹਾਡੇ ਭਰੋਸੇਯੋਗ ਵਕੀਲ ਹਾਜ਼ਰ ਹਨ ਕ੍ਰੇਨਬਰਨ ਅਤੇ ਪੈਕਨਮ ਵਿੱਚ। ਅੱਜ ਹੀ ਸੰਪਰਕ ਕਰੋ ਸ਼ਰਮਾ ਸੋਲਿਸਿਟਰ ਐਂਡ ਕਨਵੇਂਸਰ, ਵਿਕਰਮ ਸ਼ਰਮਾ ਤੇ ਸੁਨੈਨਾ ਸ਼ਰਮਾ, zero four seven eight one four two three seven eight।
Open ਵੀ ਸੋਚਿਆ ਹੈ ਕਿ ਸਾਡੇ ਜਿਹੜੇ ਬੱਚੇ ਅਮ, ਕਿਉਂਕਿ ਆਲਰੇਡੀ ਇੱਕ ਸੇਵਾ ਸਾਡਾ ਵੀਰ ਕੁਲਦੀਪ ਔਲਖ ਨਿਭਾ ਰਿਹਾ ਉਧਰ, ਕੀ ਕਦੀ ਸੋਚਿਆ ਕਿ ਓਪਨ ਦੇ ਵਿੱਚ, ਜਿਵੇਂ ਤੁਸੀਂ ਹੁਣ ਕਾਲਜਸ ਵਗੈਰਾ, ਸਕੂਲ ਵਗੈਰਾ ਦੇ ਵਿੱਚ ਕੋਚਿੰਗ ਦਿੰਦੇ ਹੋ, ਜਿਹੜੇ ਬੱਚੇ ਤੁਹਾਡੇ ਨਾਲ ਉਹਨਾਂ ਕਾਲਜਾਂ ਸਕੂਲਾਂ ਵਿੱਚ ਨਹੀਂ ਪੜ੍ਹਦੇ ਪਰ ਵਧੀਆ ਐਥਲੀਟ ਨੇ, ਸਿਰਫ ਇੱਕ ਚੰਗੀ ਕਿੱਕ ਦੀ ਜ਼ਰੂਰਤ ਆ, ਚੰਗੀ ਸ਼ੁਰੂਆਤ ਦੀ ਜ਼ਰੂਰਤ ਆ, ਟ੍ਰੇਨਿੰਗ ਦੀ ਜ਼ਰੂਰਤ ਆ, ਉਹਨਾਂ ਬਾਰੇ ਕੋਈ ਹੈ ਪਲਾਨ ਕਿ ਕੋਈ ਟ੍ਰੇਨਿੰਗ ਵਗੈਰਾ ਜਾਂ ਕੋਈ ਇਸ ਤਰ੍ਹਾਂ ਦੀ ਅਕੈਡਮੀ ਸ਼ੁਰੂਆਤ ਕੀਤੀ ਜਾਵੇ?
I am happy to do that. ਮਤਲਬ ਇਸੇ ਲਈ ਮੈਂ ਮਤਲਬ ਜੋ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ I am there to help them, to motivate them, ਕਿਉਂਕਿ ਅੱਜ ਦੇ ਸਮੇਂ 'ਚ ਜੇ ਦੇਖੀਏ ਤਾਂ ਸਭ ਇਹ ਡਿਜੀਟਲ ਯੁੱਗ ਹੈ ਜੀ। ਇਸ ਇਸ ਯੁੱਗ ਦੀ ਸਭ ਤੋਂ ਵੱਡੀ ਜਿਹੜੀ ਆਪਾਂ ਕਹੀਏ ਕਿ ਪ੍ਰੋਬਲਮ ਇਹ ਹੈ ਕਿ ਬੱਚੇ ਡਿਜੀਟਲ ਉਹਦੇ ਨਾਲ ਜ਼ਿਆਦਾ ਜੁੜੇ ਹੋਏ ਹੈ, ਸਕਰੀਨ ਟਾਈਮ ਉਹਨਾਂ ਦਾ ਜ਼ਿਆਦਾ ਹੈ। ਉਹਨਾਂ ਨੂੰ ਮੋਟੀਵੇਟ ਕਰਕੇ ਫੀਲਡ ਦੇ ਵਿੱਚ ਲੈ ਕੇ ਆਉਣਾ ਕਿ ਜਿਹੜਾ ਜਿੱਥੇ ਹੁਣ ਜਿਵੇਂ ਇੱਥੇ ਕਬੱਡੀ ਦਾ ਮੈਚ ਚੱਲ ਰਿਹਾ, ਤੁਸੀਂ ਉਹਨਾਂ ਦੀ ਬਾਡੀ ਦੇਖੋ, ਕਿੰਨਾ ਮਿਹਨਤ ਉਹਨਾਂ ਨੇ ਕੀਤੀ ਹੈ। ਬਟ ਉਸ ਲੈਵਲ ਤੱਕ ਜੇ ਆਪਾਂ ਆਪਣੇ ਬੱਚਿਆਂ ਨੂੰ, ਅੱਜ ਦੀ ਜਨਰੇਸ਼ਨ ਨੂੰ ਲੈ ਕੇ ਆਉਣਾ ਤਾਂ ਇੱਕ ਬਹੁਤ ਵੱਡੀ ਮੋਟੀਵੇਸ਼ਨ ਦੀ ਲੋੜ ਹੈ। ਉਹਦੇ ਲਈ ਨਾ ਤਾਂ ਇਕੱਲੇ ਕੋਚਿਸ ਕੁਝ ਕਰ ਸਕਦੇ, ਨਾ ਇਕੱਲੇ ਪੇਰੈਂਟਸ। ਇਹ ਦੋਨਾਂ ਨੂੰ ਹੀ, ਕੋਚਿਸ ਤੇ ਪੇਰੈਂਟਸ ਤੇ ਬੱਚੇ, ਮਤਲਬ ਸਾਰੇ ਮਿਲ ਜੁਲ ਕੇ ਆਪਾਂ ਅੱਗੇ ਜਾਵਾਂਗੇ ਤਾਂ ਇੱਕ ਜਿਹੜਾ ਜੋ ਰੀਅਲ ਟੈਲੈਂਟ ਹੈ, ਜੋ ਰੀਅਲ ਆਉਣ ਵਾਲੇ ਟਾਈਮ 'ਚ ਆਪਾਂ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਕਿ ਕਿਹੋ ਜਿਹਾ ਕਿਹੋ ਜਿਹਾ ਟੈਲੈਂਟ ਸਾਹਮਣੇ ਆਉਣਾ।
ਬਿਲਕੁਲ ਜੀ। ਭੈਣੇ, ਅਸੀਂ ਚਲੋ ਅੱਜ ਆਪਣੇ ਕੋਲ ਟਾਈਮ ਓਨਾ ਹੈ, ਮੈਂ ਅਫੀਸ਼ੀਅਲੀ ਤੁਹਾਨੂੰ ਇਨਵਾਈਟ ਕਰਦਾ ਸਾਡੇ ਤੁਸੀਂ ਪੰਜਾਬ ਸਟੂਡੀਓ ਦੇ ਵਿੱਚ, ਕਿਉਂਕਿ ਤੁਸੀਂ ਵੀ ਵਿਕਟੋਰੀਆ ਦੇ ਵਿੱਚ ਹੋ ਔਰ ਆਪਣਾ ਬੇਸ ਵੀ ਮੈਲਬਨ ਦੇ ਵਿੱਚ ਹੈ, ਔਰ ਮੈਂ ਤੁਹਾਨੂੰ ਅਫੀਸ਼ੀਅਲੀ ਇਸ ਚੈਨਲ ਦੇ ਜ਼ਰੀਏ ਇਨਵਾਈਟ ਕਰਦਾ ਕਿ ਤੁਸੀਂ ਸਟੂਡੀਓ ਆਓ, ਆਪਾਂ ਇੱਕ ਇੰਟਰਵਿਊ ਰੱਖੀਏ, ਪਲਾਨ ਕਰੀਏ, ਔਰ ਜਿਹੜੇ ਲੋਕ ਨਹੀਂ ਜਾਣਦੇ ਕਿ ਐਡਾ ਵੱਡਾ ਟੈਲੈਂਟ ਔਰ ਅ, ਗੁਰੂ ਜਿਹੜਾ ਤੁਹਾਨੂੰ ਮਿਲ ਸਕਦਾ ਹੈ ਵਿਕਟੋਰੀਆ ਦੇ ਵਿੱਚ, ਜਿਨੇ ਆਲਰੇਡੀ ਇੰਡੀਆ ਦੀ ਐਥਲੈਟਿਕਸ ਟੀਮ ਨੂੰ ਇੰਟਰਨੈਸ਼ਨਲ ਲੈਵਲ ਤੇ ਵਰਲਡ ਕੱਪ ਟੀਮ ਨੂੰ ਕੋਚ ਕੀਤਾ ਹੈ ਔਰ ਕਈ ਗੋਲਡ ਮੈਡਲ ਆਪਣੇ ਹਿੱਸੇ ਕੀਤੇ ਆ, ਔਰ ਉਸ ਤਰ੍ਹਾਂ ਦਾ ਕੋਚ ਅਗਰ ਤੁਹਾਨੂੰ ਮਿਲੇ, ਤੁਹਾਡੇ ਬੱਚਿਆਂ ਨੂੰ ਮਿਲੇ, ਤਾਂ ਮੈਨੂੰ ਲੱਗਦਾ ਕਿ ਸਾਡੇ ਵਾਸਤੇ ਉਸ ਤੋਂ ਵੱਡੀ ਕੋਈ ਗੱਲ ਨਹੀਂ। ਔਰ ਮੈਂ ਉਹ ਗੁਜ਼ਾਰਿਸ਼ ਕਰਦਾ ਭੈਣੇ, ਤੁਸੀਂ ਸਾਡੇ ਸਟੂਡੀਓ ਆਓ, ਆਪਾਂ ਇਹਦੇ ਉੱਤੇ ਖੁੱਲੀ ਵਿਚਾਰ ਚਰਚਾ ਕਰੀਏ। ਔਰ ਮੈਨੂੰ ਉਮੀਦ ਆ ਕਿ ਹਰ ਇੱਕ ਬੰਦਾ ਅੱਜ ਦੇ ਯੁੱਗ ਦੇ ਵਿੱਚ ਆਪਦੇ ਬੱਚੇ ਨੂੰ ਗਰਾਊਂਡ ਦੇ ਨਾਲ ਜੋੜਨਾ ਚਾਹੁੰਦਾ ਹੈ ਔਰ ਜੋੜਿਆ ਵੀ ਹੋਇਆ ਹੈ। ਔਰ ਜਦੋਂ ਤੁਹਾਡੀ ਅ, ਜਿਹੜੀ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚੇਗੀ ਔਰ ਤੁਹਾਨੂੰ ਇੱਕ ਭਰਵਾਂ ਹੁੰਗਾਰਾ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਡੈਫੀਨਿਟਲੀ ਮਿਲੇਗਾ। ਸੋ ਤੁਸੀਂ ਸਾਡੇ ਨਾਲ ਇੰਨਾ ਕੁ ਵਕਤ ਕੱਢਿਆ, ਤੁਹਾਡੇ ਰਿਣੀ ਆ, ਬਹੁਤ ਧੰਨਵਾਦੀ ਆ। ਗੁਰਪ੍ਰੀਤ ਭੈਣੇ, ਰੱਬ ਤੁਹਾਨੂੰ ਤ- ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਆਪਾਂ ਛੇਤੀ ਮਿਲਦੇ ਆ। ਸੋ ਇਹ ਸਨ ਜੀ ਗੁਰਪ੍ਰੀਤ ਜੀ, ਜਿਹੜੇ ਕਿ ਇੰਟਰਨੈਸ਼ਨਲ ਲੈਵਲ ਦੇ ਐਥਲੀਟ ਨੇ ਔਰ ਇੱਥੇ ਵੀ ਜਿਹੜੀਆਂ ਸਿੱਖ ਗੇਮਾਂ ਦੇ ਵਿੱਚ ਐਥਲੈਟਿਕਸ ਹੋਈਆਂ, ਉਹਦੇ ਵਿੱਚ ਜੂਰੀ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਜੱਜਿੰਗ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਔਰ ਇੰਡੀਆ ਦੀ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਵਰਲਡ ਕੱਪ ਦੀ ਜਿਹੜੀ ਟੀਮ ਆ, ਉਹਦੇ ਵਿੱਚ ਇਹ ਕੋਚ ਰਹੇ ਨੇ ਔਰ ਸਾਡੀ ਖੁਸ਼ਕਿਸਮਤੀ ਕਿ ਵਿਕਟੋਰੀਆ ਦੇ ਵਿੱਚ ਨੇ। ਬਹੁਤ ਜਲਦ ਇਹਨਾਂ ਦਾ ਪੂਰਾ ਇੰਟਰਵਿਊ ਪੰਜਾਬ ਟੀਵੀ ਦੇ ਉੱਪਰ ਅਸੀਂ ਲੈ ਕੇ ਆਵਾਂਗੇ। ਔਰ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਵਧੀਆ ਐਥਲੀਟ ਬਣਾਉਣਾ ਚਾਹੁੰਦੇ ਹੋ, ਟ੍ਰੇਨਿੰਗ ਦਿਵਾਉਣਾ ਚਾਹੁੰਦੇ ਹੋ, ਔਰ ਮੈਨੂੰ ਨਹੀਂ ਲੱਗਦਾ ਕਿ ਇਸ ਭੈਣ ਤੋਂ ਵਧੀਆ ਕੋਚ ਤੁਹਾਨੂੰ ਮਿਲ ਸਕਦਾ। ਤੁਸੀਂ ਆਪਣੇ ਬੱਚਿਆਂ ਨੂੰ, ਧੀਆਂ ਨੂੰ, ਪੁੱਤਰਾਂ ਨੂੰ ਕੋਚਿੰਗ ਦਵਾ ਸਕਦੇ ਹੋ। ਛੇਤੀ ਮਿਲਦੇ ਹਾਂ ਪੰਜਾਬ ਟੀਵੀ ਦੇ ਉੱਪਰ, ਜੁੜੇ ਰਹੋ ਇਸੇ ਤਰ੍ਹਾਂ। ਨਵੇਂ ਸੈਗਮੈਂਟ ਦੇ ਨਾਲ, ਨਵੀਆਂ ਉਮੰਗਾਂ ਉਮੀਦਾਂ ਦੇ ਨਾਲ ਦੁਬਾਰਾ ਇਕੱਠੇ ਹੁੰਨੇ ਆ। ਸਤਿ ਸ੍ਰੀ ਅਕਾਲ।
ਬਿਲਕੁਲ ਸਹੀ ਸੁਣਿਆ ਤੁਸੀਂ, ਮੈਲਬੌਰਨ ਦਾ ਜਾਣਿਆ ਪਹਿਚਾਣਿਆ ਨਾਮ ਸਟਾਰ ਮੋਟਰ ਵਰਕਸ। ਗੱਡੀ ਦੀ ਸਰਵਿਸ ਕਰਾਉਣੀ ਹੈ, ਟਾਇਰ ਪਵਾਉਣੇ ਹੈ, ਰੋਡ ਵਰਥੀ ਸਰਟੀਫਿਕੇਟ ਲੈਣਾ ਹੈ, ਸਭ ਕੁਝ ਹੈ ਉਪਲਬਧ, ਕਿਉਂਕਿ ਇਹ ਹੈ ਕਾਰਾਂ ਲਈ ਵਨ ਸਟਾਪ ਸ਼ਾਪ। ਨਵ ਮੱਲੀ, ਨਛੱਤਰ ਉੱਪਲ, ਅਮਨ ਮੱਲੀ, ਜਤਿੰਦਰ ਰਾਣਾ ਤੇ ਸਾਰੀ ਟੀਮ। ਤਸੱਲੀ ਬਖਸ਼ ਕੰਮ ਦੀ ਫੁੱਲ ਗਾਰੰਟੀ ਹੈ। ਅੱਜ ਹੀ ਸੰਪਰਕ ਕਰੋ ਸਟਾਰ ਮੋਟਰ ਵਰਕਸ ਪੈਕਨਮ, ਸਟਾਰ ਮੋਟਰ ਵਰਕਸ ਕਲਾਈਡ, ਸਟਾਰ ਮੋਟਰ ਵਰਕਸ ਕ੍ਰੈਂਬਰਨ ਵੈਸਟ। ਤੇ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਜਲਦ ਮੈਲਬੌਰਨ ਦੇ ਵੈਸਟ ਵਿੱਚ ਵੀ ਤੁਸੀਂ ਦੇਖੋਗੇ star motor works, star motor works.